ਪ੍ਰਾਈਮ ਏਸ਼ੀਆ ਟੀਵੀ ਤੇ ਤੁਹਾਡਾ ਸਭ ਦਾ ਹੀ ਬਹੁਤ ਸਵਾਗਤ ਹੈ। ਤੁਸੀਂ ਦੇਖ ਰਹੇ ਹੋ Prime Canada Alberta ਦੀ ਰਾਜਧਾਨੀ ਐਡਮਿੰਟਨ ਤੋਂ। ਮੈਂ Mandeep Pujara ਹਾਜ਼ਰ ਹਾਂ ਰੋਜ਼ ਦੀ ਤਰ੍ਹਾਂ ਲੈ ਕੇ ਪ੍ਰਾਈਮ ਅਲਬਰਟਾ। ਤੇ ਚਲੋ ਵਧਦੇ ਹਾਂ ਹਫਤੇ ਦੇ ਪਹਿਲੇ ਪ੍ਰਾਈਮ ਅਲਬਰਟਾ ਪ੍ਰੋਗਰਾਮ ਵੱਲ। ਸਭ ਤੋਂ ਪਹਿਲਾਂ ਜਿਸ ਗੱਲ ਦਾ ਜ਼ਿਕਰ ਕਰਨਾ ਬਣਦਾ ਹੈ, ਜੋ ਕਿ ਹੌਟ ਟੌਪਿਕ ਹੈ ਅੱਜ ਦਾ, ਡੋਨਲਡ ਟਰੰਪ ਨੇ ਅਮਰੀਕਾ ਦੇ ਰਾਸ਼ਟਰਪਤੀ ਵਜੋਂ ਅੱਜ ਸਹੁੰ ਚੁੱਕ ਲਈ ਹੈ ਤੇ ਕੈਨੇਡਾ ਲਈ ਇਹ ਕਿੰਨਾ ਜ਼ਰੂਰੀ ਹੋ ਜਾਂਦਾ ਹੈ, ਕਿਉਂਕਿ ਕੈਨੇਡਾ ਦੇ ਉੱਪਰ 25% ਟੈਰਿਫ ਲਾਉਣ ਦੀ ਗੱਲ ਕੀਤੀ ਗਈ ਸੀ ਤੇ ਹੁਣ ਆਇਲ ਐਂਡ ਸੈਕਟਰ ਦੇ ਨਾਲ ਨਾਲ ਕੈਨੇਡਾ ਦੇ ਬਾਕੀ ਉਦਯੋਗਾਂ ਨੇ ਵੀ ਸੁੱਖ ਦਾ ਸਾਹ ਲਿਆ ਹੈ ਕਿ ਇਸ ਸੰਬੰਧੀ ਇੱਕ ਮੈਮੋ ਜਾਰੀ ਕੀਤਾ ਗਿਆ ਹੈ, ਜਿਸ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਸਮੀਖਿਆ ਕੀਤੀ ਜਾਵੇਗੀ ਕਿ ਕਿਸ ਸੈਕਟਰ ਦੇ ਉੱਤੇ ਟੈਰਿਫ ਲਗਾਏ ਜਾਣਗੇ ਤੇ ਇਸ ਨਾਲ ਦੀ ਕੀ ਰੂਪਰੇਖਾ ਹੋਵੇਗੀ। ਤੇ ਆਓ ਦੇਖਦੇ ਹਾਂ ਸਪੈਸ਼ਲ ਰਿਪੋਰਟ, ਜਿਸ ਵਿੱਚ ਜ਼ਿਕਰ ਕੀਤਾ ਗਿਆ ਹੈ ਕਿ ਕਿਸ ਤਰ੍ਹਾਂ ਇਹ ਟੈਰਿਫ ਲਾਗੂ ਹੋ ਸਕਦੇ ਹਨ ਤੇ ਕਿਹੜੇ-ਕਿਹੜੇ ਸੈਕਟਰ ਇਸ ਦੇ ਨਾਲ ਪ੍ਰਭਾਵਿਤ ਹੋਣਗੇ। ਸਪੈਸ਼ਲੀ ਅਲਬਰਟਾ ਦੀ ਗੱਲ ਕਰੀਏ, ਆਇਲ ਐਂਡ ਗੈਸ ਸੈਕਟਰ ਇਸ ਦੇ ਨਾਲ ਜ਼ਿਆਦਾ ਪ੍ਰਭਾਵਿਤ ਹੋਣ ਦੀ ਸੰਭਾਵਨਾ ਸੀ ਤੇ ਨਾਲ ਦੇ ਨਾਲ ਖੇਤੀਬਾੜੀ ਸੈਕਟਰ, ਤੇ ਕਿੰਨਾ ਟ੍ਰੇਡ ਅਲਬਰਟਾ ਯੂਐਸ ਦੇ ਨਾਲ ਕਰਦਾ ਹੈ ਤੇ ਕਿੰਨਾ ਹੀ ਇਸ ਦੇ ਨਾਲ ਅਸਰ ਹੋਣ ਜਾ ਰਿਹਾ ਹੈ। ਤੇ ਇਸ ਦੇ ਨਾਲ ਨਾਲ ਇਹ ਵੀ ਜ਼ਿਕਰ ਕਰਨਾ ਜ਼ਰੂਰੀ ਹੈ ਕਿ ਅਲਬਰਟਾ ਦੇ ਪ੍ਰੀਮੀਅਰ ਡੈਨੀਅਲ ਸਮਿਥ ਵਾਸ਼ਿੰਗਟਨ ਡੀਸੀ ਗਏ ਹੋਏ ਹਨ ਡੋਨਲਡ ਟਰੰਪ ਦਾ ਸਹੁੰ ਚੁੱਕ ਸਮਾਗਮ ਨੂੰ ਅਟੈਂਡ ਕਰਨ, ਪਰ ਇੰਡੋਰ ਪ੍ਰੋਗਰਾਮ ਹੋਣ ਦੇ ਕਰਕੇ ਬਹੁਤ ਹੀ ਲਿਮਿਟਿਡ ਕਪੈਸਿਟੀ ਦੇ ਕਾਰਨ ਬਹੁਤ ਸਾਰੇ ਗੈਸਟ ਨੂੰ ਰੋਕ ਦਿੱਤਾ ਗਿਆ ਸੀ ਤੇ ਉਹਨਾਂ ਨੇ ਇਸ ਕੈਨੇਡੀਅਨ ਐਮਬੈਸੀ ਦੇ ਵਿੱਚ ਬੈਠ ਕੇ ਇਸ ਸਹੁੰ ਚੁੱਕ ਸਮਾਗਮ ਦੇ ਵਿੱਚ ਸ਼ਮੂਲੀਅਤ ਕੀਤੀ। ਕਈ ਹਫ਼ਤਿਆਂ ਦੀ ਚਿੰਤਾ ਤੋਂ ਬਾਅਦ ਅਲਬਰਟਾ ਦੇ ਤੇਲ ਅਤੇ ਊਰਜਾ ਉਦਯੋਗ ਨੂੰ ਰਾਹਤ ਮਿਲੀ ਹੈ, ਕਿਉਂਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਕੈਨੇਡੀਅਨ ਮਾਲ ਉੱਤੇ ਤੁਰੰਤ ਟੈਰਿਫ ਨਹੀਂ ਲਗਾਏ। ਅਲਬਰਟਾ ਦੇ ਉਦਯੋਗ ਵਿੱਚ ਚਿੰਤਾ ਦਾ ਮਾਹੌਲ ਸੀ, ਕਿਉਂਕਿ ਪਹਿਲਾਂ ਟਰੰਪ ਨੇ ਕੈਨੇਡੀਅਨ ਮਾਲ ਤੇ 25% ਟੈਰਿਫ ਲਾਉਣ ਦੀ ਧਮਕੀ ਦਿੱਤੀ ਸੀ, ਜਿਸ ਨਾਲ ਕੈਨੇਡਾ ਵਿੱਚ ਚਿੰਤਾ ਦਾ ਮਾਹੌਲ ਬਣ ਗਿਆ ਸੀ, ਖਾਸ ਕਰਕੇ ਅਲਬਰਟਾ ਵਿੱਚ, ਜਿੱਥੇ ਆਇਲ ਐਂਡ ਗੈਸ ਕੈਨੇਡਾ ਦਾ ਸਭ ਤੋਂ ਵੱਡਾ ਐਕਸਪੋਰਟ ਹੈ, ਜੋ ਪਿਛਲੇ ਸਾਲ ਅਮਰੀਕਾ ਨੂੰ 125 ਬਿਲੀਅਨ ਡਾਲਰ ਦਾ ਸੀ। ਸੋਮਵਾਰ ਨੂੰ ਇਹ ਪੱਕਾ ਹੋ ਗਿਆ ਕਿ ਟਰੰਪ ਨੇ ਆਪਣੇ ਪਹਿਲੇ ਦਿਨ ਤੇ ਨਵੇਂ ਟੈਰਿਫ ਲਗਾਉਣ ਦਾ ਫੈਸਲਾ ਨਹੀਂ ਕੀਤਾ। ਬਦਲੇ ਵਿੱਚ ਉਹ ਬਿਜ਼ਨਸ ਸੰਬੰਧੀ ਮੈਮੋ ਜਾਰੀ ਕਰਨਗੇ, ਜੋ ਅਮਰੀਕੀ ਏਜੰਸੀਜ਼ ਨੂੰ ਕੈਨੇਡਾ, ਚੀਨ ਅਤੇ ਮੈਕਸੀਕੋ ਨਾਲ ਵਪਾਰ ਸੰਬੰਧਾਂ ਦੀ ਸਮੀਖਿਆ ਕਰਨ ਦੀ ਦਿਸ਼ਾ ਦੇਵੇਗਾ। ਇਸ ਮੈਮੋ ਨਾਲ ਤੁਰੰਤ ਟੈਰਿਫਾਂ ਦਾ ਫੈਸਲਾ ਨਹੀਂ ਹੋਵੇਗਾ, ਜਿਸ ਨਾਲ ਕੈਨੇਡਾ ਅਤੇ ਅਲਬਰਟਾ ਦੇ ਉਦਯੋਗਾਂ ਵਿੱਚ ਕੁਝ ਰਾਹਤ ਦੇਖੀ ਗਈ ਹੈ। ਅਲਬਰਟਾ ਦੇ ਪ੍ਰੀਮੀਅਰ ਡੈਨੀਅਲ ਸਮਿਥ, ਜੋ ਟਰੰਪ ਨਾਲ ਮੁਲਾਕਾਤ ਕਰਨ ਲਈ ਵਾਸ਼ਿੰਗਟਨ ਗਏ ਸਨ, ਨੇ ਕਿਹਾ ਸੀ ਕਿ ਉਹ ਕੈਨੇਡਾ ਦੀ ਵਪਾਰਕ ਪ੍ਰਤੀਕਿਰਿਆ ਅਮਰੀਕਾ ਦੇ ਉਤਪਾਦਾਂ ਉੱਤੇ ਟੈਕਸ ਜਾਂ ਬੈਨ ਲਗਾ ਕੇ ਨਹੀਂ ਕਰਨਗੇ। ਉਹਨਾਂ ਨੇ ਕਿਹਾ ਕਿ ਊਰਜਾ ਉਦਯੋਗ ਤੇ ਟੈਕਸ ਲਗਾਉਣ ਜਾਂ ਬੈਨ ਕਰਨ ਨਾਲ ਸਿਰਫ ਅਲਬਰਟਾ ਅਤੇ ਕੈਨੇਡਾ ਨੂੰ ਨੁਕਸਾਨ ਹੋਵੇਗਾ, ਨਾ ਕਿ ਅਮਰੀਕਾ ਨੂੰ। ਆਇਲ ਐਂਡ ਗੈਸ ਉਦਯੋਗ ਵਿੱਚ ਇਹ ਸੁਨੇਹਾ ਮਿਲਣ ਤੇ ਰਾਹਤ ਮਹਿਸੂਸ ਹੋਈ ਹੈ ਕਿ ਟੈਰਿਫ ਤੁਰੰਤ ਲਾਗੂ ਨਹੀਂ ਹੋਏ, ਪਰ ਮਾਹਰ ਮੰਨਦੇ ਹਨ ਕਿ ਫਿਰ ਵੀ ਕੈਨੇਡਾ ਨੂੰ ਆਪਣੀ ਲੰਬੀ ਮਿਆਦੀ ਰਣਨੀਤੀ ਤੇ ਧਿਆਨ ਦੇਣਾ ਚਾਹੀਦਾ ਹੈ ਅਤੇ ਉਹ ਕਹਿੰਦੇ ਹਨ ਕਿ ਕੈਨੇਡਾ ਨੂੰ ਆਪਣੀ ਊਰਜਾ ਇਨਫਰਾਸਟ੍ਰਕਚਰ ਨੂੰ ਮਜ਼ਬੂਤ ਕਰਨ ਅਤੇ ਨਵੇਂ ਬਾਜ਼ਾਰਾਂ ਤੱਕ ਪਹੁੰਚ ਬਣਾਉਣ ਤੇ ਧਿਆਨ ਕੇਂਦਰਿਤ ਕਰਨਾ ਚਾਹੀਦਾ ਹੈ। ਟੈਰਿਫ ਖਤਰੇ ਨਾਲ ਅਲਬਰਟਾ ਦੇ ਵਪਾਰਾਂ ਦੀ ਚਿੰਤਾ ਤੇ ਨਜ਼ਰ ਮਾਰਦੇ ਹਾਂ।
ਸੋਮਵਾਰ ਤੋਂ ਪਹਿਲਾਂ ਅਲਬਰਟਾ ਦੇ ਵਪਾਰੀ ਅਤੇ ਉਦਯੋਗ ਅਧਿਕਾਰੀ ਇਸ ਗੱਲ ਦੀ ਉਡੀਕ ਕਰ ਰਹੇ ਸਨ ਕਿ ਟਰੰਪ ਦੀ ਪਾਲਿਸੀ ਕਰਕੇ ਕੈਨੇਡਾ, ਖਾਸ ਕਰਕੇ ਅਲਬਰਟਾ ਦੇ ਖੇਤੀਬਾੜੀ ਅਤੇ ਊਰਜਾ ਉਤਪਾਦਾਂ ਉੱਤੇ ਟੈਰਿਫ ਦੇ ਲਾਗੂ ਹੋਣ ਤੇ ਕੀ ਅਸਰ ਹੋਵੇਗਾ। ਕੈਲਗਰੀ ਚੈਂਬਰ ਆਫ ਕਾਮਰਸ ਦੇ ਪ੍ਰਧਾਨ ਡੈਬਰਾ ਜੈਂਟਲਿਨ ਨੇ ਕਿਹਾ ਕਿ ਇਹ ਸੰਭਾਵਿਤ ਟੈਰਿਫ ਕੈਨੇਡੀਅਨ ਡਾਲਰ ਦੀ ਕੀਮਤ ਨੂੰ ਪ੍ਰਭਾਵਿਤ ਕਰ ਸਕਦੇ ਹਨ ਅਤੇ ਕੈਨੇਡਾ ਦੀ ਅਰਥ ਵਿਵਸਥਾ ਨੂੰ ਨੁਕਸਾਨ ਪਹੁੰਚਾ ਸਕਦੇ ਹਨ। ਮਾਹਰਾਂ ਨੇ ਅਨੁਮਾਨ ਲਾਇਆ ਸੀ ਕਿ ਜੇਕਰ ਅਮਰੀਕਾ 25% ਟੈਰਿਫ ਲਾਉਂਦਾ ਹੈ ਤਾਂ ਕੈਨੇਡਾ ਦੀ ਅਰਥ ਵਿਵਸਥਾ 2 ਤੋਂ 3% ਘਟ ਸਕਦੀ ਹੈ ਅਤੇ ਅਲਬਰਟਾ ਸਭ ਤੋਂ ਵੱਧ ਪ੍ਰਭਾਵਿਤ ਹੋਵੇਗਾ। ਉਹ ਕਹਿੰਦੇ ਹਨ ਕਿ ਇਸ ਸਥਿਤੀ ਵਿੱਚ ਸਵਾਲ ਇਹ ਹੈ ਕਿ ਕਿਵੇਂ ਕੰਪਨੀਆਂ ਇਸ ਨਵੀਂ ਚੁਣੌਤੀ ਨੂੰ ਸਹਿਣ ਕਰਨਗੀਆਂ, ਜੋ ਪਹਿਲਾਂ ਹੀ ਉਹਨਾਂ ਉੱਤੇ ਬਹੁਤ ਸਾਰੇ ਆਰਥਿਕ ਦਬਾਅ ਦੇ ਨਾਲ ਚੱਲ ਰਹੀਆਂ ਹਨ। ਖੇਤੀਬਾੜੀ ਉਦਯੋਗ ਵਿੱਚ ਵੀ ਚਿੰਤਾ ਹੈ। ਖੇਤੀਬਾੜੀ ਉਦਯੋਗ ਨੇ ਵੀ ਟੈਰਿਫ ਦੇ ਖਤਰੇ ਤੋਂ ਬਚਣ ਦੀ ਚਿੰਤਾ ਜਤਾਈ ਸੀ। ਅਲਬਰਟਾ ਦੀ ਖੇਤੀਬਾੜੀ ਐਕਸਪੋਰਟਾਂ ਦਾ ਮੁੱਲ ਪਿਛਲੇ ਸਾਲ 8.9 ਬਿਲੀਅਨ ਡਾਲਰ ਸੀ ਅਤੇ Keith Gregory, Alberta Cattle Feeders Association ਦੇ ਚੇਅਰ ਨੇ ਕਿਹਾ ਕਿ ਟੈਰਿਫਾਂ ਖੇਤੀਬਾੜੀ ਉਦਯੋਗ ਲਈ ਤਬਾਹੀ ਕਾਰਕ ਹੋ ਸਕਦੇ ਹਨ। ਹਾਲਾਂਕਿ ਹਾਲਾਤ ਅਜੇ ਵੀ ਅਣਪਛਾਤੇ ਹਨ। ਅਲਬਰਟਾ ਦੇ ਉਦਯੋਗਾਂ ਨੂੰ ਇਸ ਸਮੇਂ ਰਾਹਤ ਮਿਲੀ ਹੈ, ਪਰ ਉਹ ਅਜੇ ਵੀ ਚਿੰਤਤ ਹਨ ਕਿ ਅਗਲੇ ਕਦਮ ਕੀ ਹੋਣਗੇ ਤੇ ਕੈਨੇਡਾ ਨੂੰ ਆਪਣੀ ਰਣਨੀਤੀ ਨੂੰ ਕਿਵੇਂ ਤਿਆਰ ਕਰਨਾ ਚਾਹੀਦਾ ਹੈ। ਤੇ ਜਿਸ ਤਰ੍ਹਾਂ ਕਿ ਅਸੀਂ ਟ੍ਰੇਡ ਦੀ ਗੱਲ ਕਰ ਰਹੇ ਹਾਂ, ਅਲਬਰਟਾ ਦੀ ਇਕਨੋਮੀ ਬਹੁਤ ਵੱਡੇ ਤਰੀਕੇ ਦੇ ਨਾਲ ਆਇਲ ਐਂਡ ਗੈਸ ਤੇ ਡਿਪੈਂਡੈਂਟ ਹੈ ਤੇ ਹੁਣ ਇਸ ਸੰਬੰਧੀ ਡਾਈਵਰਸਿਫਿਕੇਸ਼ਨ ਦੀ ਗੱਲ ਵੀ ਬਹੁਤ ਵੱਡੇ ਤਰੀਕੇ ਦੇ ਨਾਲ ਕੀਤੀ ਜਾਂਦੀ ਰਹੀ ਹੈ। ਤੇ ਹੁਣ ਅਲਬਰਟਾ ਦੇ ਖੇਤੀਬਾੜੀ ਮੰਤਰੀ ਨੇ ਇਸ ਸੰਬੰਧੀ ਡੇਟਾ ਸਾਂਝਾ ਕੀਤਾ ਹੈ। ਉਹਨਾਂ ਨੇ ਕਿਹਾ ਕਿ ਖੇਤੀਬਾੜੀ ਸੈਕਟਰ ਦੇ ਵਿੱਚ ਬਹੁਤ ਵੱਡਾ ਨਿਵੇਸ਼ ਹੋ ਰਿਹਾ ਤੇ ਬਹੁਤ ਸਾਰੇ ਨੌਕਰੀਆਂ ਦੇ ਮੌਕੇ ਪੈਦਾ ਹੋ ਰਹੇ ਹਨ ਤੇ ਆਉਣ ਵਾਲੇ ਸਮੇਂ ਦੇ ਵਿੱਚ ਖੇਤੀਬਾੜੀ ਸੈਕਟਰ ਅਲਬਰਟਾ ਦੀ ਇਕਨੋਮੀ ਨੂੰ ਸਪੋਰਟ ਕਰ ਸਕਦਾ ਹੈ। ਐਗਰੋ ਪ੍ਰੋਸੈਸਿੰਗ ਯੂਨਿਟਸ ਲੱਗ ਸਕਦੇ ਹਨ, ਜਿਸ ਦੇ ਨਾਲ ਅਲਬਰਟਾ ਦੀ ਇਕਨੋਮੀ ਨੂੰ ਡਾਈਵਰਸਿਫਾਈ ਕਰਨ ਦੇ ਵਿੱਚ ਮਦਦ ਮਿਲ ਸਕਦੀ ਹੈ। ਅਲਬਰਟਾ ਦੇ ਖੇਤੀਬਾੜੀ ਅਤੇ ਸਿੰਚਾਈ ਮੰਤਰੀ ਆਰ.ਜੇ. ਸਿਗਰਟਸਨ ਆਉਣ ਵਾਲੇ ਸਾਲ ਵਿੱਚ ਐਗਰੀ ਸੈਕਟਰ ਵਿੱਚ ਬਹੁਤ ਸਾਰੀਆਂ ਸੰਭਾਵਨਾਵਾਂ ਦੇਖ ਰਹੇ ਹਨ। ਉਹਨਾਂ ਕਿਹਾ, ਖੇਤੀਬਾੜੀ ਅਲਬਰਟਾ ਵਿੱਚ ਸਾਡੀ ਆਰਥਿਕਤਾ ਵਿੱਚ ਵਿਭਿੰਨਤਾ ਲਿਆਉਣ ਲਈ ਯੋਗ ਹੋਣ ਦੇ ਸਭ ਤੋਂ ਵੱਡੇ ਮੌਕੇ ਪੇਸ਼ ਕਰਦੀ ਹੈ। ਅਸੀਂ ਦੇਖਿਆ ਕਿ ਸਾਡੇ agri processing investment tax credit ਰਾਹੀਂ ਪਿਛਲੇ ਸਾਲ 3 ਬਿਲੀਅਨ ਡਾਲਰ ਤੋਂ ਵੱਧ ਦਾ ਨਿਵੇਸ਼ ਹੋਇਆ ਹੈ। ਬਹੁਤ ਸਾਰੇ ਵੱਡੇ ਨਿਵੇਸ਼ ਜੋ ਪੂਰੇ ਸੂਬੇ ਵਿੱਚ ਹੋ ਰਹੇ ਹਨ ਅਤੇ ਨੌਕਰੀਆਂ ਪੈਦਾ ਕਰ ਰਹੇ ਹਨ, ਅਸਲ ਵਿੱਚ ਸਾਡੇ ਕਿਸਾਨਾਂ ਅਤੇ ਪਸ਼ੂ ਪਾਲਕਾਂ ਲਈ ਵਧੇਰੇ ਮੌਕੇ ਪ੍ਰਦਾਨ ਕਰ ਰਹੇ ਹਨ। ਸਾਲ 2026 ਵਿੱਚ CUSMA, Canada, ਸੰਯੁਕਤ ਰਾਜ ਅਮਰੀਕਾ ਤੇ ਮੈਕਸੀਕੋ ਸਮਝੌਤਾ ਜਿਸ ਨੂੰ ਕਿਹਾ ਜਾਂਦਾ ਹੈ, ਦੀ ਸਮੀਖਿਆ ਵੀ ਆਉਣ ਵਾਲੇ ਸਾਲ ਵਿੱਚ ਖੇਤੀਬਾੜੀ ਉਦਯੋਗ ਲਈ ਸਭ ਤੋਂ ਉੱਪਰ ਹੋਵੇਗੀ। ਅਸੀਂ CUSMA ਦੇ ਸਕਾਰਾਤਮਕ ਪ੍ਰਭਾਵ ਨੂੰ ਦੇਖਿਆ ਹੈ ਤੇ ਕਿਵੇਂ ਖੇਤੀਬਾੜੀ ਦੇ ਨਾਲ ਫ੍ਰੀ ਟ੍ਰੇਡ ਨੇ ਅਸਲ ਵਿੱਚ ਖੇਤੀਬਾੜੀ ਪ੍ਰੋਸੈਸਿੰਗ ਵਿੱਚ ਵਿਸਥਾਰ ਅਤੇ ਨਿਵੇਸ਼ ਦੀ ਇਜਾਜ਼ਤ ਦਿੱਤੀ ਹੈ ਅਤੇ ਕੈਨੇਡਾ, ਅਮਰੀਕਾ ਅਤੇ ਮੈਕਸੀਕੋ ਵਿੱਚ ਭੋਜਨ ਸੁਰੱਖਿਆ ਨੂੰ ਮਜ਼ਬੂਤ ਕੀਤਾ ਹੈ। ਸਿਗਰਟਸਨ ਦਾ ਕਹਿਣਾ ਹੈ ਕਿ ਸੂਬੇ ਵਿੱਚ ਵੱਡੀ ਮਾਤਰਾ ਵਿੱਚ ਨਿਵੇਸ਼ ਆਉਣ ਨਾਲ ਇਹ ਸਥਾਨਕ ਤੌਰ ਤੇ ਹਜ਼ਾਰਾਂ ਨੌਕਰੀਆਂ ਪੈਦਾ ਕਰ ਰਿਹਾ ਹੈ। ਉਸਨੇ Little Potato Company, Dairy Investment West, JBF beef patty ਉਤਪਾਦਨ ਲਾਈਨ, ਰੈਡ ਡੀਅਰ ਵਿੱਚ PHDH milling ਦੀ 241 ਮਿਲੀਅਨ ਦੀ ਆਟਾ ਚੱਕੀ ਅਤੇ ਸਟ੍ਰੈਥਕੋਨਾ ਕਾਉਂਟੀ ਵਿੱਚ 720 ਮਿਲੀਅਨ ਡਾਲਰ ਦੀ ਰੀਨਿਊਏਬਲ ਬਾਇਓਡੀਜ਼ਲ ਵਰਗੀ ਸਹੂਲਤ ਦੀਆਂ ਉਦਾਹਰਨਾਂ ਦਾ ਹਵਾਲਾ ਦਿੱਤਾ।
ਉਹਨਾਂ ਨੇ ਕਿਹਾ, ਅਸੀਂ ਪ੍ਰਾਂਤ ਵਿੱਚ ਇੰਨੇ ਵੱਡੇ ਨਿਵੇਸ਼ ਨੂੰ ਦੇਖ ਰਹੇ ਹਾਂ ਜੋ ਹਜ਼ਾਰਾਂ ਨੌਕਰੀਆਂ ਪੈਦਾ ਕਰ ਰਿਹਾ ਹੈ, ਪਰ ਨਾਲ ਹੀ ਸਾਡੀ ਆਰਥਿਕਤਾ ਵਿੱਚ ਡਾਇਵਰਸੀਫਿਕੇਸ਼ਨ ਵੀ ਲਿਆ ਰਿਹਾ ਹੈ ਅਤੇ ਕਿਸਾਨਾਂ ਅਤੇ ਪਸ਼ੂ ਮਾਲਕਾਂ ਲਈ ਬਹੁਤ ਸਾਰੇ ਵਾਧੂ ਮੌਕੇ ਪ੍ਰਦਾਨ ਕਰ ਰਿਹਾ ਹੈ। ਮੈਂ ਸਾਡੇ ਐਗਰੀ ਇਨਵੈਸਟਮੈਂਟ ਨਾਲ ਕੰਮ ਕਰਦੇ ਹੋਏ ਸਾਡੇ ਵਿਭਾਗ ਵਿੱਚ ਕੰਮ ਕਰਨਾ ਜਾਰੀ ਰੱਖਣ ਲਈ ਬਹੁਤ ਉਤਸ਼ਾਹਿਤ ਹਾਂ ਤੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਨੌਕਰੀਆਂ ਅਤੇ ਮੌਕੇ ਪੈਦਾ ਕਰੇਗਾ। ਤੇ ਜਿਸ ਤਰ੍ਹਾਂ ਕਿ ਸਰਦੀਆਂ ਚੱਲ ਰਹੀਆਂ ਹਨ ਤੇ ਅਸੀਂ ਬਹੁਤ ਵਾਰੀ ਆਪਣੇ ਵਹੀਕਲਸ ਨੂੰ ਸਟਾਰਟ ਕਰ ਦਿੰਦੇ ਹਾਂ ਗਰਮ ਕਰਨ ਦੇ ਲਈ, ਤੇ ਬਹੁਤ ਵਾਰੀ ਅਸੀਂ ਵਹੀਕਲਸ ਨੂੰ ਅਨਅਟੈਂਡਡ ਛੱਡ ਕੇ ਬੈਠ ਜਾਂਦੇ ਹਾਂ ਤੇ ਇਸ ਦੇ ਨਾਲ ਚੋਰੀ ਹੋਣ ਦੀ ਸੰਭਾਵਨਾ ਵੱਧ ਜਾਂਦੀ ਹੈ। ਤੇ ਹੁਣ ਆਰਸੀਐਮਪੀ ਵੱਲੋਂ ਇੱਕ ਆਪਰੇਸ਼ਨ ਸ਼ੁਰੂ ਕੀਤਾ ਗਿਆ ਹੈ ਜਿਸ ਦਾ ਨਾਮ ਹੈ Operation cold start, ਜਿਸ ਵਿੱਚ ਆਰਸੀਐਮਪੀ ਲੋਕਾਂ ਨੂੰ ਅਵੇਅਰ ਕਰ ਰਹੀ ਹੈ ਕਿ ਅਗਰ ਤੁਹਾਡੀਆਂ ਗੱਡੀਆਂ ਦੇ ਵਿੱਚ ਚਾਬੀਆਂ ਰਹਿ ਜਾਂਦੀਆਂ ਹਨ ਜਾਂ ਤੁਹਾਡੀਆਂ ਗੱਡੀਆਂ ਅਗਰ ਤੁਸੀਂ ਸਟਾਰਟ ਕਰਦੇ ਹੋ ਤੇ ਸਟਾਰਟ ਕਰਨ ਦੇ ਨਾਲ ਕਿਹੜੀਆਂ-ਕਿਹੜੀਆਂ ਗੱਲਾਂ ਦਾ ਤੁਹਾਨੂੰ ਖਿਆਲ ਰੱਖਣਾ ਚਾਹੀਦਾ ਹੈ ਤਾਂ ਕਿ ਗੱਡੀਆਂ ਚੋਰੀ ਦੀਆਂ ਘਟਨਾਵਾਂ ਨੂੰ ਘਟਾਇਆ ਜਾ ਸਕੇ। ਤੇ ਆਓ ਦੇਖਦੇ ਹਾਂ ਸਪੈਸ਼ਲ ਰਿਪੋਰਟ ਜਿਸ ਵਿੱਚ ਆਰਸੀਐਮਪੀ ਵੱਲੋਂ ਅਪੀਲ ਕੀਤੀ ਜਾ ਰਹੀ ਹੈ, ਕਿਹੜੇ ਪੁਆਇੰਟ, ਕਿਹੜੇ ਨੁਕਤੇ ਉਹਨਾਂ ਨੇ ਸਾਂਝੇ ਕੀਤੇ ਹਨ, ਧਿਆਨ ਦੇ ਵਿੱਚ ਰੱਖਣੇ ਚਾਹੀਦੇ ਹਨ ਤਾਂ ਕਿ ਗੱਡੀ ਚੋਰੀ ਨੂੰ ਬਚਾਇਆ ਜਾ ਸਕੇ। ਅਲਬਰਟਾ ਆਰਸੀਐਮਪੀ ਇੱਕ ਵਾਰ ਫਿਰ 20 ਜਨਵਰੀ ਤੋਂ 24 ਜਨਵਰੀ 2025 ਤੱਕ Operation cold start ਮੁਹਿੰਮ ਸ਼ੁਰੂ ਕਰ ਰਿਹਾ ਹੈ। ਜਿਵੇਂ ਹੀ ਜਨਵਰੀ ਦੇ ਮਹੀਨੇ ਵਿੱਚ ਤਾਪਮਾਨ ਘਟਦਾ ਹੈ ਤੇ ਬਰਫ਼ ਪੈਣੀ ਸ਼ੁਰੂ ਹੁੰਦੀ ਹੈ, ਇਸ ਆਪਰੇਸ਼ਨ ਦਾ ਮੁੱਖ ਉਦੇਸ਼ ਸਰਦੀਆਂ ਦੇ ਦੌਰਾਨ ਵਾਹਨ ਚੋਰੀਆਂ ਨੂੰ ਰੋਕਣਾ ਹੈ। ਇਸ ਮੁਹਿੰਮ ਦੌਰਾਨ ਆਰਸੀਐਮਪੀ ਅਤੇ ਹੋਰ ਕਾਨੂੰਨ ਲਾਗੂ ਕਰਨ ਵਾਲੀਆਂ ਏਜੰਸੀਆਂ ਵਾਹਨ ਚੋਰੀ ਨੂੰ ਰੋਕਣ ਲਈ ਰਲ ਮਿਲ ਕੇ ਕਈ ਤਰ੍ਹਾਂ ਦੇ ਕੰਮ ਕਰਦੀਆਂ ਹਨ। ਉਹ ਵਾਹਨਾਂ ਦੀ ਜਾਂਚ ਕਰਨਗੇ, ਜਿਸ ਵਿੱਚ ਇਹ ਵੇਖਿਆ ਜਾਵੇਗਾ ਕਿ ਵਾਹਨ ਵਿੱਚ ਚਾਬੀਆਂ ਹਨ ਜਾਂ ਨਹੀਂ ਅਤੇ ਉਹ ਸਹੀ ਤਰੀਕੇ ਨਾਲ ਸੁਰੱਖਿਅਤ ਹਨ ਜਾਂ ਨਹੀਂ। ਇਸ ਦੇ ਨਾਲ ਹੀ ਅਧਿਕਾਰੀ ਜਨਤਾ ਨੂੰ ਵਾਹਨ ਚੋਰੀ ਤੋਂ ਬਚਣ ਲਈ ਵੀ ਕੰਮ ਸਿਖਾਉਣਗੇ। ਆਰਸੀਐਮਪੀ ਦੇ ਕਾਂਸਟੇਬਲ ਮਾਈਕ ਬਲੈਕ ਦਾ ਕਹਿਣਾ ਹੈ ਕਿ ਵਾਹਨ ਨੂੰ ਛੱਡ ਦੇਣਾ ਬਹੁਤ ਆਸਾਨ ਹੁੰਦਾ ਹੈ, ਪਰ ਇਹ ਨਾ ਸਿਰਫ ਤੁਹਾਡੇ ਲਈ ਸਗੋਂ ਚੋਰੀ ਕਰਨ ਵਾਲਿਆਂ ਨੂੰ ਚੋਰੀ ਲਈ ਵੀ ਮੌਕਾ ਦਿੰਦਾ ਹੈ। Operation cold start ਦਾ ਮਕਸਦ ਲੋਕਾਂ ਨੂੰ ਉਹਨਾਂ ਤਰੀਕਿਆਂ ਬਾਰੇ ਸਿਖਾਉਣਾ ਹੈ ਜੋ ਉਹ ਆਪਣੇ ਵਾਹਨ ਦੀ ਸੁਰੱਖਿਆ ਲਈ ਅਪਣਾ ਸਕਦੇ ਹਨ। ਵਾਹਨ ਦੀ ਚੋਰੀ ਨਾ ਸਿਰਫ ਵਾਹਨ ਮਾਲਕਾਂ ਨੂੰ ਨੁਕਸਾਨ ਪਹੁੰਚਾਉਂਦੀ ਹੈ, ਸਗੋਂ ਇਹ ਸੂਬੇ ਅਤੇ ਭਾਈਚਾਰੇ ਨੂੰ ਵੀ ਪ੍ਰਭਾਵਿਤ ਕਰਦੀ ਹੈ। ਚੋਰੀਆਂ ਨਾਲ ਸੂਬੇ ਵਿੱਚ ਬੀਮੇ ਦਾ ਵਾਧਾ ਹੁੰਦਾ ਹੈ ਤੇ ਚੋਰੀ ਹੋਏ ਵਾਹਨ ਦਾ ਅਕਸਰ ਇਸਤੇਮਾਲ ਅਪਰਾਧਾਂ ਲਈ ਕੀਤਾ ਜਾਂਦਾ ਹੈ ਤੇ ਵਾਪਸ ਬਾਜ਼ਾਰ ਵਿੱਚ ਵੀ ਵੇਚਿਆ ਜਾ ਸਕਦਾ ਹੈ। ਆਰਸੀਐਮਪੀ ਦੇ ਵਾਹਨ ਸੁਰੱਖਿਆ ਰੱਖਣ ਲਈ ਕੁਝ ਸੁਝਾਅ ਦਿੱਤੇ ਹਨ। ਜੇਕਰ ਤੁਸੀਂ ਗੈਰਾਜ ਜਾਂ ਡਰਾਈਵੇ ਵਿੱਚ ਪਾਰਕ ਨਹੀਂ ਕਰ ਸਕਦੇ ਤਾਂ ਆਪਣੇ ਵਾਹਨ ਨੂੰ ਇੱਕ ਰੋਸ਼ਨੀ ਵਾਲੇ ਸਥਾਨ ਤੇ ਪਾਰਕ ਕਰੋ। Operation cold start ਦੇ ਜ਼ਰੀਏ ਅਲਬਰਟਾ ਆਰਸੀਐਮਪੀ ਦਾ ਮੁੱਖ ਉਦੇਸ਼ ਵਾਹਨ ਚੋਰੀਆਂ ਨੂੰ ਰੋਕਣਾ ਤੇ ਜਨਤਾ ਨੂੰ ਸੁਰੱਖਿਅਤ ਕਰਨ ਦੇ ਤਰੀਕੇ ਸਿਖਾਉਣਾ ਹੈ। ਇਸ ਨਾਲ ਨਾ ਸਿਰਫ ਵਾਹਨ ਮਾਲਕਾਂ ਨੂੰ ਸਹਾਇਤਾ ਮਿਲੇਗੀ, ਸਗੋਂ ਸਮੁਦਾਇਕ ਸੁਰੱਖਿਆ ਨੂੰ ਵੀ ਕਾਇਮ ਰੱਖਿਆ ਜਾਵੇਗਾ। ਤੇ ਹੁਣ ਗੱਲਬਾਤ ਕਰਦੇ ਹਾਂ ਜੈਸਪਰ ਟਾਊਨ ਦੀ। ਜਿਸ ਤਰ੍ਹਾਂ ਕਿ ਜੈਸਪਰ ਟਾਊਨ ਲੰਘੇ ਗਰਮੀਆਂ ਦੇ ਸੀਜ਼ਨ ਦੌਰਾਨ ਜੰਗਲੀ ਅੱਗ ਦੇ ਕਾਰਨ ਤਬਾਹ ਹੋ ਗਿਆ ਸੀ ਤੇ ਉਸ ਤੋਂ ਬਾਅਦ ਹੁਣ ਉਸ ਨੂੰ ਵਸਾਉਣ ਦੇ ਲਈ ਹਾਊਸਿੰਗ ਦੇ ਪ੍ਰੋਜੈਕਟ ਸ਼ੁਰੂ ਕੀਤੇ ਗਏ ਸਨ, ਪਰ ਹੁਣ ਪ੍ਰੋਵਿੰਸ਼ੀਅਲ ਸਰਕਾਰ, ਮਿਊਨਿਸਪਲ ਕਮੇਟੀ ਅਤੇ ਫੈਡਰਲ ਸਰਕਾਰ ਦੇ ਦਰਮਿਆਨ ਇੱਕ ਰੇੜਕਾ ਚੱਲ ਰਿਹਾ ਹੈ, ਜਿਸ ਵਿੱਚ ਫੰਡਿੰਗ ਦੀ ਸਾਂਝੇਦਾਰੀ ਕੀਤੀ ਜਾਣੀ ਸੀ ਹਾਊਸਿੰਗ ਪ੍ਰੋਜੈਕਟ ਸ਼ੁਰੂ ਹੋਣ ਦੀ। ਤੇ ਹੁਣ ਇਸ ਦੇ ਸੰਬੰਧੀ ਡਿਲੇ ਸਾਹਮਣੇ ਆ ਰਹੇ ਹਨ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਅਲਬਰਟਾ ਸਰਕਾਰ ਦਾ ਹਾਊਸਿੰਗ ਪਲਾਨ ਅਜੇ ਤੱਕ ਅਧੂਰਾ ਹੈ, ਉਹਨਾਂ ਨੇ ਆਪਣੀ ਫੰਡਿੰਗ ਨਹੀਂ ਕੀਤੀ ਤੇ ਇਸ ਸੰਬੰਧੀ ਪ੍ਰੋਵਿੰਸ਼ੀਅਲ ਸਰਕਾਰ ਨੇ ਵੀ ਆਪਣਾ ਬਿਆਨ ਜਾਰੀ ਕੀਤਾ ਹੈ। ਤੇ ਆਓ ਦੇਖਦੇ ਹਾਂ ਰਿਪੋਰਟ। ਜੈਸਪਰ ਮਿਊਨਿਸਪੈਲਿਟੀ ਦਾ ਕਹਿਣਾ ਹੈ ਕਿ ਅਲਬਰਟਾ ਦੀ ਸਰਕਾਰ 112 ਮਿਲੀਅਨ ਡਾਲਰ ਦੀ ਅੰਤਰਿਮ ਹਾਊਸਿੰਗ ਯੋਜਨਾ ਕੀਤੇ ਗਏ ਵਾਅਦੇ ਤੋਂ ਅੱਧੇ ਤੋਂ ਵੀ ਘੱਟ ਯੂਨਿਟ ਬਣਾਉਣ ਵਿੱਚ ਮਦਦ ਕਰੇਗੀ।
ਪ੍ਰਾਂਤ ਨੇ ਅਕਤੂਬਰ ਵਿੱਚ ਘੋਸ਼ਣਾ ਕੀਤੀ ਸੀ ਕਿ ਉਸਨੇ ਗਰਮੀਆਂ ਦੇ ਜੰਗਲ ਦੀ ਅੱਗ, ਜਿਸ ਨੇ 800 ਤੋਂ ਵੱਧ ਯੂਨਿਟਾਂ ਨੂੰ ਤਬਾਹ ਕਰ ਦਿੱਤਾ, ਦੁਆਰਾ ਬੇਘਰ ਹੋਏ ਲੋਕਾਂ ਲਈ ਰੌਕੀ ਮਾਊਂਟੇਨ ਟੂਰਿਸਟ ਕਸਬੇ ਵਿੱਚ 250 ਹਾਊਸਿੰਗ ਯੂਨਿਟ ਬਣਾਉਣ ਦੀ ਯੋਜਨਾ ਬਣਾਈ ਹੈ। ਮਿਊਨਿਸਪੈਲਿਟੀ ਦਾ ਕਹਿਣਾ ਹੈ ਕਿ ਉਸ ਨੂੰ 600 ਤੋਂ ਵੱਧ ਪਰਿਵਾਰਾਂ ਦੀਆਂ ਅਰਜ਼ੀਆਂ ਪ੍ਰਾਪਤ ਹੋਈਆਂ ਸਨ, ਜਿਨ੍ਹਾਂ ਨੂੰ ਰਿਹਾਇਸ਼ ਦੀ ਲੋੜ ਹੈ। ਮਿਊਨਿਸਪੈਲਿਟੀ ਦਾ ਕਹਿਣਾ ਹੈ ਕਿ ਸਰਕਾਰ ਦੀ ਯੋਜਨਾ ਦੇ ਨਤੀਜੇ ਵਜੋਂ 60 ਸਥਾਈ ਸਿੰਗਲ ਫੈਮਿਲੀ ਘਰ ਉਪਲਬਧ ਹੋਣਗੇ, ਜੋ ਅੰਤਰਿਮ ਰਿਹਾਇਸ਼ ਲਈ ਉਪਲਬਧ ਸਾਰੀ ਜ਼ਮੀਨ ਲੈ ਲੈਣਗੇ। ਕਮਿਊਨਿਟੀ ਤੇ ਸੋਸ਼ਲ ਸਰਵਿਸਿਜ਼ ਮੰਤਰੀ ਜੇਸਨ ਨਿਕਸਨ ਦਾ ਕਹਿਣਾ ਹੈ ਕਿ ਉਹ ਸੂਬਾਈ ਯੋਜਨਾ ਨੂੰ ਰੱਦ ਕਰਨ ਲਈ ਮਿਊਨਿਸਪੈਲਿਟੀ ਅਤੇ ਫੈਡਰਲ ਸਰਕਾਰ ਕਰਕੇ ਬਹੁਤ ਨਿਰਾਸ਼ ਹਨ। ਨਿਕਸਨ ਦਾ ਕਹਿਣਾ ਹੈ ਕਿ ਉਹ ਚਿੰਤਤ ਹਨ ਕਿ ਅੰਤਰਿਮ ਰਿਹਾਇਸ਼ ਲਈ ਦੇਰੀ ਹੋ ਜਾਵੇਗੀ, ਪਰ ਮਿਊਨਿਸਪੈਲਿਟੀ ਦਾ ਕਹਿਣਾ ਹੈ ਕਿ ਫਰਵਰੀ ਦੇ ਅੰਤ ਤੱਕ ਕੁਝ ਘਰ ਉਪਲਬਧ ਹੋ ਸਕਦੇ ਹਨ। ਤੇ ਹੁਣ ਰੁਖ ਕਰਦੇ ਹਾਂ ਕੈਲਗਰੀ ਦਾ। ਕੈਲਗਰੀ ਦੇ ਸੀਟਰੇਨ ਸਟੇਸ਼ਨ ਦੇ ਉੱਤੇ ਇੱਕ ਆਦਮੀ ਨੂੰ ਚਾਕੂ ਮਾਰਨ ਦੇ ਸੰਬੰਧ ਵਿੱਚ ਇੱਕ ਦੂਸਰੇ ਆਦਮੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਕੈਲਗਰੀ ਪੁਲਿਸ ਦਾ ਕਹਿਣਾ ਹੈ ਕਿ ਸ਼ੁੱਕਰਵਾਰ ਨੂੰ ਕੈਲਗਰੀ ਦੇ 39 ਸਟਰੀਟ ਸੀਟਰੇਨ ਸਟੇਸ਼ਨ ਨੇੜੇ ਚਾਕੂ ਮਾਰਨ ਦੀ ਘਟਨਾ ਤੋਂ ਬਾਅਦ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਹ ਹਾਦਸਾ ਮੈਕਲਾਡ ਟ੍ਰੇਲ ਸਾਊਥ ਈਸਟ ਦੇ 4000 ਬਲਾਕ ਵਿੱਚ ਸ਼ਾਮ 4:50 ਦੇ ਕਰੀਬ ਵਾਪਰਿਆ। ਇੱਕ ਵਿਅਕਤੀ ਨੂੰ ਗੰਭੀਰ ਹਾਲਤ ਵਿੱਚ ਫੁੱਟਹਿਲ ਹਸਪਤਾਲ ਲਿਜਾਇਆ ਗਿਆ। Calgary Police Service acting staff sergeant Jennifer Doolan ਨੇ ਸ਼ਨੀਵਾਰ ਨੂੰ ਪੁਸ਼ਟੀ ਕੀਤੀ ਕਿ ਇਹ ਚਾਕੂ ਮਾਰਨ ਦੀ ਘਟਨਾ ਸੀ ਅਤੇ ਇੱਕ ਸ਼ੱਕੀ ਪੁਰਸ਼ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਹਾਲਾਂਕਿ ਹੋਰ ਵੇਰਵੇ ਜਾਰੀ ਨਹੀਂ ਕੀਤੇ ਗਏ ਹਨ। ਪੁਲਿਸ ਕਿਸੇ ਵਿਅਕਤੀ ਨੂੰ ਇਸ ਘਟਨਾ ਬਾਰੇ ਜਾਣਕਾਰੀ ਦੇਣ ਲਈ 403 266 1234 ਤੇ ਕਾਲ ਕਰਨ ਲਈ ਜਾਂ 1 800 222 8477 ਤੇ ਜਾਂ ਕ੍ਰਾਈਮ ਸਟਾਪਰਸ ਦੁਆਰਾ ਅਗਿਆਤ ਤੌਰ ਤੇ ਸੁਝਾਅ ਦੇਣ ਲਈ ਕਹਿ ਰਹੀ ਹੈ। ਅੱਜ ਦੇ ਲਈ ਇੰਨਾ ਹੀ। ਮੈਨੂੰ Mandeep Pujara ਨੂੰ ਇਹ ਪ੍ਰੋਗਰਾਮ ਇੱਥੇ ਸਮਾਪਤ ਕਰਨ ਦੀ ਦਿਓ ਆਗਿਆ। ਕੱਲ੍ਹ ਦੁਬਾਰਾ ਫਿਰ ਮਿਲਦੇ ਹਾਂ, ਤਦ ਤੱਕ ਤੁਸੀਂ ਦੇਖਦੇ ਰਹੋ ਪ੍ਰਾਈਮ ਏਸ਼ੀਆ ਟੀਵੀ, ਤੁਹਾਡਾ ਆਪਣਾ, ਤੁਹਾਡੇ ਲਈ।